ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਜੇ ਗੱਲ ਨੇੜੇ ਦੀ ਕਰ ਲਈਏ ਤਾਂ ਨੇੜੇ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਆ ਗਿਆ। ਤੇ ਬਚੀ ਮਿਰਜੇ ਕੇ ਵਾਲੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਦੋ ਝੋਟੀਆਂ ਮੱਝਾਂ ਨਾਲ। ਦੋਨੇ ਸੂਣ ਨੂੰ ਤਿਆਰ ਆ ਸ਼ਾਇਦ। ਦੋਨੇ ਗੱਭਣਾਂ ਹੀ ਆ ਨਾ?
ਗੱਭਣਾਂ ਹੀ ਇਹਦਾ।
ਹੈਂ?
ਹਾਂ ਜੀ, ਹਾਂ, ਇਹ ਗੱਭਣਾਂ ਹੀ ਆ ਦੋਵੇਂ ਜੋੜੇ। ਕੱਟਦੀ ਆ।
ਤੇ ਦੋਨੇ ਗੱਭਣਾਂ ਮੱਝਾਂ ਹੀ ਆ ਸੱਜਣੋ।
ਹਾਂ।
ਤੇ ਲੇਖਾ ਜੋਖਾ ਇਹਨਾਂ ਦਾ ਪੁੱਛ ਕੇ ਤੁਹਾਡੇ ਨਾਲ ਸਾਂਝਾ। ਇਹ ਵੀ ਵਿਖਾਉਣੀ ਆ?
ਹਾਂ, ਇਹ ਵੀ ਦਿਖਾ ਕੇ। ਇਹ ਸੂਈ ਆ, ਚੋਈ ਆ ਆਪਣੀ ਤੜਕੇ ਦੀ ਕੁਲਦੀਪ।
ਤੜਕੇ ਚੋ ਕੇ ਲਿਆਏ ਆ?
ਹਾਂ, ਚੋ ਕੇ ਲਿਆਂਦੀ, ਇਹ ਅੱਜ ਹੀ ਆਈ ਆ ਹੁਣ।
ਪਹਿਲਣ ਕੱਟੀ ਆ ਇਹ?
ਪਹਿਲਣ ਕੱਟੀ ਆ ਬਾਈ।
ਕੱਟੀ ਚੰਗੀ ਆ ਯਾਰ ਬਾਬਾ।
ਹਾਂ, ਕੱਟੀ ਤਾਜ਼ੀ ਸੂਈ ਆ, 2 ਦਿਨਾਂ ਦੀ ਸੂਈ ਆ ਵੀਰੇ।
2 ਦਿਨਾਂ ਦੀ ਹੈ?
ਹਾਂ ਹਾਂ।
ਮਗਰ ਵੀ ਕੱਟੀ?
ਮਗਰ ਵੀ ਕੱਟੀ ਆ।
ਤੇ ਬੌਲਾ?
ਬੌਲਾ ਮੇਰੇ ਕੇ 6 ਕਿਲੋ ਮੰਨ ਲੈ ਭਰਾ ਮੇਰਾ, ਹਨਾ।
ਠੀਕ ਆ, ਠੀਕ ਆ।
ਹਾਂ, ਤਾਜ਼ੀ ਸੂਈ ਆ।
ਚੋਣ ਸਹੀ ਆ?
ਚੋਣ 100 ਦਾ 100 ਲੱਗਿਆ ਹੁੰਦਾ ਆਪਣੇ ਪਾਸੋਂ ਵੀਰੇ ਯਾਰ।
Okay okay.
ਹਾਂਜੀ।
ਤੇ ਆਹ ਮੈਂਹ ਕਿਹੜੇ ਏਰੀਏ ਚੋਂ ਪੱਟੀ ਆ, ਜਿਹਦਾ ਲੇਖਾ ਜੋਖਾ ਨਾਲੇ ਪਹਿਲਾਂ ਸਤਿ ਸ੍ਰੀ ਸੁਸਰੀ ਕਾਲ ਤਾਂ ਬੁਲਾ ਲਾ ਭੈਣਾਂ ਭਰਾਵਾਂ ਨੂੰ।
ਹਾਂ ਸੱਚ ਯਾਰ, ਬੁਲਾਈਏ ਅੱਜ ਥੋੜਾ।
ਭੁੱਲ ਹੀ ਗਿਆ। ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਦੇਸ਼ ਵਿਦੇਸ਼ ਚ ਵਸਦਿਆਂ ਨੂੰ ਬੁਲਾ ਦੇ ਅੱਜ ਯਾਰ।
ਕਿੰਨੇ ਵੀ ਪੰਜਾਬੀ ਆਪਣੇ ਵਾਸਤੇ ਆ, ਸਾਰਿਆਂ ਨੂੰ ਟੋਟਲ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾ?
ਹਾਂ ਵਧੀਆ ਕੁਲਦੀਪ, ਤੂੰ ਦੱਸ ਆਪਦਾ ਘਰ ਪਰਿਵਾਰ ਦਾ ਦੱਸ, ਕਿੱਦਾਂ ਹਾਲ ਚਾਲ ਵੀਰੇ?
ਮੇਰਾ ਸਤਿਗੁਰ ਦੀ
ਚਲੋ ਪ੍ਰਮਾਤਮਾ ਬਾਬਾ ਨਾਨਕ ਕਿਰਪਾ ਹੀ ਰੱਖੇ, ਹਨਾ ਵੀ।
ਸ਼ੁਕਰ ਆ, ਸ਼ੁਕਰ ਆ।
ਸ਼ੁਕਰ ਆ ਬਾਬੇ ਨਾਨਕ ਦਾ ਜੀ।
ਤੇ ਐਡਰੈਸ,
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਪਿੰਡ ਆਪਣਾ ਹੀ ਆਉਂਦਾ ਮਿਰਜੇਕੀ ਬਾਈ ਜੀ।
ਨੰਬਰ
82649 82204 ਜੀ।
82649 ਤੇ 82204, ਇਹਦੇ ਤੇ ਸੰਪਰਕ ਕਰ ਲੈ।
649 82204 4 ਜੀ। ਸੰਪਰਕ ਕਰਦੇ ਭੈਣ ਭਰਾ ਆਪਣਾ ਜੀ।
ਤੇ ਬਚੀ ਫਿਰ ਆਹ ਝੋਟੀ ਦਾ ਕੀ ਲੇਖਾ ਜੋਖਾ ਏ?
ਇਹ ਵੀਰੇ ਤੀਜਾ ਕੁਲਦੀਪ ਸੂ ਰਹੀ ਹੈ ਵੀਰੇ ਆਪਣਾ।
ਤੀਜਾ ਸੂਆ,
ਹਾਂ, ਤੇ ਮੁਕਤਸਰ ਏਰੀਏ ਦੀ ਝੋਟੀ ਹੈ ਵੀ ਆਪਣੀ, ਠੀਕ ਆ।
ਠੀਕ ਆ।
ਲੇਵਾ ਥਣ ਥੂਣ ਵੇਖ ਤੂੰ, ਕੀ ਆ ਬਾਤ ਆ ਲੈ।
ਠੰਡੀ ਬੜੀ ਹੈ।
ਬਹੁਤ ਠੰਡੀ ਹੈ ਕੁਲਦੀਪ, ਲੈ ਦੱਸ, ਇੰਨਾ ਪਸ਼ੂ ਠੰਡਾ ਨਹੀਂ ਮਿਲਦਾ ਹਨਾ।
ਕਿਆ ਓਕੇ।
ਹਾਂ, ਇਹ 100 ਦੇ ਕਰਮਾਂ ਨਾਲ ਹੀ ਮਿਲਦਾ। ਵੇਖ ਤੂੰ ਲੇਵਾ ਭਾਂਡਾ ਵੀ ਹਜੇ ਵੀ 8-10 ਦਿਨ ਖੜਦੀ ਆ ਹਜੇ ਵੀ ਲੱਗਦਾ।
ਹਾਂ, ਕਰਦੀ ਕਰਾਉਂਦੀ ਨੇ 5-4 ਦਿਨ ਲੈ ਜਾਣੇ ਆ।
5-4 ਦਿਨ ਲੈ ਜਾਣੇ ਕੁਲਦੀਪ, ਤੋਰ ਕੇ ਦਿਖਾਉਣੇ ਭੈਣ ਭਰਾਵਾਂ ਨੂੰ ਆਪਾਂ।
ਵਾਕਿਆ ਹੀ
ਤੇ ਦੁੱਧ ਦੇ ਦੂਗੀ 15 16, 15 16 ਦੇ ਦੂਗੀ।
ਕਿਆ ਬਾਤ ਹੈ ਯਾਰ। ਆਹ 18-20 ਨਹੀਂ ਕਹਿੰਦੇ।
ਹਾਂ, 18 20 ਨਹੀਂ ਕਹਿੰਦੇ, 15 ਤੋਂ ਚੱਲ 14 ਰੱਖ ਲੈ ਭੈਣ ਭਰਾ ਆਪਣਾ ਹਨਾ। ਤੇ ਵੇਖ ਤੂੰ ਲੇਵੇ ਲੂਵੇ ਦੀ ਕਲਵਾਸ ਹੋਇਆ ਲੱਗੀ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ?
ਜਮਾ ਜਮਾ ਓਕੇ ਆ, ਬਾਕੀ ਟੱਪ ਕੇ ਲੈ ਕੇ ਜਾਣ ਬਈ ਹਨਾ।
ਭਾਰ ਲਿਓ।
ਭਾਰ ਵੱਲੋਂ ਤਾਂ ਗਰੰਟੀ ਆ ਹਨਾ।
ਠੀਕ ਆ, ਭਾਰ ਦੀ ਗਾਰੰਟੀ ਆ।
ਹਾਂ, ਬਾਕੀ ਥਾਣਾ ਦੇ ਟੱਪ ਕੇ ਲੈ ਕੇ ਜਾਣ ਬਈ ਹਨਾ।
ਤੇ ਓਏ
ਤੇ ਬਾਕੀ ਜ਼ਰੂਰ ਆਪਦਾ ਥਣ ਥੂਣ ਵੇਖਣ ਤੇ ਆਪਦਾ ਹਨਾ ਤਸੱਲੀ ਕਰਕੇ ਲੈ ਕੇ ਜਾਵੇ, ਰੁਪਈਏ ਲਾਉਣੇ ਅਗਲਿਆਂ ਨੇ ਹਨਾ।
ਤਸੱਲੀ ਕਰ ਲੈਣਾ। ਆਪਾਂ ਲਾਏ। ਕੱਦ ਕੀ ਦੱਸਗੇ ਇਹਦਾ?
ਕੱਦ ਬਹੁਤ ਦੱਸਦਾ, ਕੱਦ ਜ਼ਿਆਦੇ ਆ ਕੁਲਦੀਪ, ਛੋਟੀ ਨਹੀਂ ਝੋਟੀ ਇਹ।
ਹਾਂ, ਬੜਾ ਕੱਦ ਕਾਠ ਹਨਾ।
ਹਾਂ, ਕੱਦ ਕਾਠ ਬਹੁਤ ਆ ਬਈ ਇਹਦਾ, ਜਗੀ ਬਹੁਤ ਆ ਝੋਟੀ, ਹਜੇ ਤਾਂ ਖੁੱਲਣੀ ਆ, ਇਹ ਤਾਂ ਸੂਣ ਤੇ ਕੋਈ ਵਾਈ ਤਾਂ ਹੀ ਨਹੀਂ।
ਓਕੇ, ਬਾਕੀ ਜਗੀ ਬਹੁਤ ਆ ਥੱਲਿਓ।
ਲੈ ਲੈ ਗਾਵਾਂ ਵਰਗਾ ਲੇਵਾ ਲੱਗਿਆ, ਗਾਵਾਂ ਨੂੰ ਵੀ ਮੰਨ ਕੇ ਹਜੇ ਗਾਵਾਂ ਦਾ ਵੀ ਇਹ ਤੋਂ ਘੱਟ ਲੇਵਾ ਆਉਂਦਾ, ਇਹਦਾ ਇੱਥੇ ਬਣਾਉਣਾ ਇਹਨੇ ਲੇਵਾ ਇੱਥੇ ਆਰਾਮ ਨਾਲ।
ਹਾਂ, ਗਾਵਾਂ ਵਰਗੀ ਆ, ਬਣਾ ਜੂਗੀ।
ਹਾਂ, ਮਾਲਕਾਂ ਨੇ ਦੱਸਿਆ, ਉਹ ਕਹਿੰਦਾ ਏਡਾ ਲੇਵਾ ਪੱਕਾ ਬਣਾਉਣਾ ਵੀਰੇ, ਦੁੱਧ ਵੀ ਬਹੁਤ ਇਹਦੇ ਥੱਲੇ। ਆਪਾਂ ਘੱਟ ਦੱਸਿਆ, ਜਾਇਜ਼ ਦੁੱਧ ਜ਼ਿਆਦਾ ਦਿੰਦੀ ਆ ਹਨਾ।
ਠੀਕ ਆ, ਠੀਕ ਆ।
ਐਵੇਂ ਕੱਲ ਨੂੰ ਅਗਲਾ ਹਨਾ ਕਹੀ ਜਾਵੇ ਵੇਖ ਤੂੰ ਕਿੱਥੇ ਹੈ, ਇਹਦਾ ਸੂਲ ਨਾਲ ਲਾਉਣਾ ਲੇਵਾ ਇਹਨੇ।
ਵਾਕਿਆ ਯਾਰ, ਨਹੀਂ ਮੈਂ ਚੰਗੀ ਹੈ
ਹਾਂ ਵੇਖ ਤੂੰ। ਹਾਂ, ਬਾਕੀ ਮੁੱਖ ਸਰੀਰ ਦੀ ਮੈਂ ਆ ਕੁਲਦੀਪ ਸਿੰਘ ਹਨਾ, ਚੰਗੀ ਮੈਂ।
ਵਾਕਿਆ। ਕੀ ਰੇਟ ਕਰੀਏ ਇਹਦਾ?
ਇਹਦਾ ਆਪਾਂ ਯਾਰ ਇਹਦੀਆਂ 40 ਨੂੰ ਵੀ ਵੇਚੀਆਂ ਮੈਂ ਮੱਝਾਂ ਹਨਾ।
ਹਾਂ,
ਆਪਾਂ ਮੰਨ ਕੇ ਅੱਜ ਦਾ ਰੇਟ ਭਾਅ ਵੇਖ ਕੇ ਬਾਜ਼ਾਰ ਹਨਾ 1.25 ਮੁੱਲ ਕਰਦੇ ਵੀਰੇ ਇਹਦਾ ਅੱਜ ਦਾ।
ਕਿੰਨਾ ਮਾਨ ਕਰਦਾ?
5000 ਛੋੜ ਹੋ ਗਈ, ਤੇਰੀ ਵੀਡੀਓ ਲਾਈਕ ਦੇਖ ਕੇ ਆਊਗਾ, 1.20 ਦੀ ਝੋਟੀ ਦੇ ਦਾਂਗੇ ਇਹ ਮੈਸ ਆਪਾਂ 20,000 ਦੀ।
1,20,000
ਇਹਦੇ ਨਾਲ ਦੀਆਂ ਮੈਂ 40 40 ਦੀਆਂ 45 ਦੀ ਵੀ ਵੇਚੀ ਆ ਮੇਰੀ ਇਹਦੇ ਨਾਲ ਦੀ ਮੈਂ ਆਪਣੀ। ਤੇ ਅੱਜ ਦਾ ਬਾਜ਼ਾਰ ਦੇਖ ਕੇ ਆਪਾਂ ਗੱਲ ਕੀਤੀ ਹੈ ਕਿਸੇ ਭੈਣ ਭਰਾ ਨਾਲ ਹਨਾ।
ਹਜੇ ਤੱਕ। ਵਾਕਿਆ ਯਾਰ, ਬਾਕੀ ਮੈਂ ਹੀ ਆ।
ਹਾਂ, ਬਾਕੀ ਮੈਂ ਯਾਰ ਟੌਪ ਦੀ ਹੈ ਯਾਰ, ਠੰਡੀ ਸੀਲ ਬਹੁਤ ਜ਼ਿਆਦਾ ਹੈ ਕੁਲਦੀਪ ਯਾਰ, ਕਿਹੜਾ ਜਵਾਕ ਨੂੰ ਭਾਈ ਫਿਰਨ ਨੂੰ, ਚਵਾਈ ਵੀ ਇੱਕ ਨੰਬਰ ਲੱਗੀ ਆ। ਠੀਕ ਆ ਵੀਰੇ, ਹਾਂ ਜਮਾ ਓਕੇ ਆ, 100 ਦੀ 100 ਹੋਊਗੀ।
ਓਕੇ ਰਿਪੋਰਟ ਜਮਾਂ ਹੀ ਓਕੇ ਆ
ਬਾਕੀ ਉਹ ਤਾਂ ਹੁਣ ਟੱਪ ਕੇ ਲੈ ਕੇ ਜਾਣਾ ਆਪਾਂ ਆਪਦੀ ਟਿੱਪੀ ਹੈ ਨਾ।
ਵਾਕਿਆ ਹੀ।
ਹਾਂ, ਆਪਾਂ ਚਲੋ ਜਗਰਾਉਂ ਵਾਲਾ ਤਾਂ ਨਹੀਂ ਕੰਮ ਕਰਨਾ, ਉਹਦੇ ਜਗਰਾਉਂ ਬੰਦੇ ਗਲਤ ਸੀਗੇ, ਵੇਚਣ ਵਾਲੇ ਗਲਤ ਸੀਗੇ ਮੱਝ।
ਹਾਂ, ਅੱਛਾ,
ਚਲੋ ਆਪਾਂ ਰਾਜੀਨਾਮਾ ਕਰਾਤਾ ਬੰਦੇ ਨੂੰ, ਮੈਂ ਕਿਹਾ ਚਲੋ ਯਾਰ ਰੌਲਾ ਬਾਹਲਾ ਪਊਗਾ, ਪੈਸੇ ਆਪਦੇ ਚਲੋ ਗਣਾ ਲਓ ਹਨਾ।
ਹਾਂ
ਸਹੀ ਗੱਲ ਕੀਤੀ, ਬੰਦੇ ਤਾਂ ਉੱਥੇ ਤਮਾਸ਼ਾ ਦੇਖਣ ਵਾਲੇ ਬਾਹਲੇ ਸੀਗੇ।
ਹਾਂ, ਫੈਸਲਾ ਕਰਾ ਗਿਆ ਤੂੰ।
ਮੈਂ ਕਿਹਾ ਚੱਲ ਯਾਰ ਬੰਦੇ ਉਹ ਫੈਸਲਾ ਆਪਾਂ ਕਰਾਤਾ, ਮੈਂ ਕਿਹਾ ਯਾਰ ਚਲੋ ਉੱਥੇ ਪਾਸੇ ਲੈ ਜਾਓ ਹਨਾ, ਤੇ ਪੈਸੇ ਦੇ ਦਿਓ ਬਾਈ ਚੁੱਪ ਕਰਕੇ ਯਾਰ। ਹਾਂ, ਫਾਇਆ ਲੈਂਦਾ ਸੀ ਉਦੋਂ ਉਹ ਬੰਦਾ, ਪਤਾ ਨਹੀਂ ਵਿਚਾਰਾ ਹੈ ਕਿੱਥੋਂ ਦਾ ਸੀਗਾ।
ਉਹਦਾ ਫਾਹ ਲੈਂਦਾ ਸੀ ਓਏ।
ਫਾਇਆ ਐ ਨਾ ਕਰਿਆ ਕਰੋ ਭੈਣ ਭਰਾ ਨੂੰ ਕਹਿੰਦਾ ਮੰਡੀ ਆ ਕੇ ਐ ਖਰਾਬ ਨਾ ਕਰਿਆ ਕਰੋ ਕਿਸੇ ਨੂੰ ਵੀ ਹਨਾ।
ਫਾਹ ਯਾਰ ਲੈਂਦਾ ਤੜਕੇ ਦਾ,
ਕਿਹੜੀ ਗੱਲ ਆ, ਸਾਫ ਸੁਥਰਾ ਕੰਮ ਕਰਿਆ ਕਰੋ। ਜੇ ਨਹੀਂ ਟਿੱਪਣ ਚ ਆਈ ਮੱਝ, ਤੁਸੀਂ ਕਹਿ ਦੋ ਬਈ ਨਹੀਂ ਆਈ, ਛੱਡ ਜੋ ਯਾਰ, ਗੱਲ ਨਿਬੜ ਗਈ।
ਅੱਧਾ ਕਿਲੋ ਨਾ ਨਾ ਚੁਵੋ।
ਹਾਂ, ਨਹੀਂ ਚੋਈ ਨਹੀਂ, ਪਰ ਬੰਦੇ ਨੇ ਚਾਰ ਧਾਰਾਂ ਹੀ ਮਾਰੀਆਂ ਯਾਰ। ਆਪਾਂ ਹੁਣ ਕਿੰਨੀ ਕਿੰਨੀ ਖਾਲੀ ਕਰਦੇ ਨੇ ਕੁਲਦੀਪ ਯਾਰ, ਨਹੀਂ ਪਾਸ ਤੇ ਹਾਂ ਹਾਂ ਉਹ ਤੱਕ, ਹਾਂ ਉਹ ਧੱਕਾ ਹੀ ਹੋਇਆ ਸਹੀ ਮੈਨੇ ਪੁੱਛੇ ਬੰਦਿਆਂ ਨਾਲ।
ਆ ਨਹੀਂ ਪਾਸ ਤਾਂ ਕਹਿੰਦੇ ਬਾਈ ਲੈ ਕੇ ਜਾ, ਪੈਸੇ ਦੇ ਕਹਿੰਦੇ। ਕਹਿੰਦੇ ਨਹੀਂ ਅਸੀਂ ਫਾਹ ਲੈਨੇ ਆ।
ਉਹ ਥਣ ਉਹ ਫਸ ਗਏ ਵਿਚਾਰੇ ਲੈਣ ਵਾਲੇ।
ਉਹ ਫਸ ਗਏ ਵਿਚਾਰੇ।
ਉਹ ਬੰਦੇ ਚਲੋ ਤਿੰਨ ਚਾਰ ਜੇ ਸਪੋਰਟ ਕਰਦੇ ਬੰਦਿਆਂ ਦੀ, ਚਲੋ ਪਾਰੀ ਦਾ ਸਪੋਰਟ ਕਰਨੀ ਵੀ ਚਾਹੀਦੀ ਹੈ ਯਾਰ, ਇਹ ਨਹੀਂ ਗੱਲ ਹੁੰਦੀ। ਜੇ ਥਣ ਹੁਣ ਇਹਦਾ ਪਾਸ ਨਹੀਂ ਆਇਆ, ਮੇਰੀ ਛੱਡ ਕੇ ਤੁਰ ਜਾਣੇ ਯਾਰ, ਇਹਦਾ ਕੋਈ ਦੁੱਖ ਨਹੀਂ ਯਾਰ। ਪੰਜ ਇੱਕ ਥਾਰ ਚ ਹੁਣ ਤਾਰਾਂ ਫੁੱਲ ਬਰਾਬਰ ਵੱਜਣੀਆਂ ਚਾਹੀਦੀਆਂ। ਇੱਕ ਜੋ ਆਪਾਂ ਕਹਿੰਦੇ 4 ਆਈਆਂ, ਇੱਕ ਜੋ 10 ਆਈਆਂ ਤਾਂ ਫਰਕ ਨਾ ਹੋਊਗਾ ਬਾਈ ਕੁਲਦੀਪ ਯਾਰ।
ਹੈ ਕੋਈ ਵੀ ਚੀਜ਼ ਦਾ ਫਰਕ ਤਾਂ ਹੁੰਦਾ ਹੀ ਆ।
ਇਹਦਾ ਕੀ ਲੇਖਾ?
ਇਹਦਾ ਯਾਰ ਸ਼ਾਨਦਾਰ ਆ ਯਾਰ, ਚੌਥਾ ਕਾ ਸੂਆ ਪੰਜਵਾਂ ਸੂਈ ਆ ਮੈਂ ਯਾਰ ਇਹ ਯਾਰ।
ਅੱਛਾ।
ਇਹ ਵੀ ਫਰੀਦਕੋਟ ਏਰੀਏ ਦੀ ਆ, ਬਾਕੀ ਬਲੈਕ ਪਈ ਆ ਸਾਰੀ ਕੱਟੀ ਇਹ।
ਹਾਂ, ਠੀਕ ਆ।
ਹਾਂ, ਦੁੱਧ ਦੇ ਦੂਗੀ ਕੁਲਦੀਪ 15 16 15 16 15 ਇਹ ਵੀ। ਹਜੇ ਲੇਵਾ ਖੁੱਲਣਾ ਇਹਦਾ, ਲੇਵਾ ਹਜੇ ਬੰਦ ਆ ਜੇ ਇਹਦਾ ਵੀ, ਹਜੇ ਕਹਿ ਦਈਏ ਥੋੜਾ।
ਓਕੇ, ਠੀਕ ਆ।
ਹਾਂ, ਤੇ ਤੋਰ ਦਈਏ ਵੀਰੇ,
ਤੋਰ ਦੇ ਭਾਰ ਪੂਰ ਵੱਲੋਂ।
ਭਾਰ ਦੀ ਗਾਰੰਟੀ।
ਠੀਕ ਆ।
ਹਾਂ, ਦੁੱਧ ਅਗਲੇ ਦਾ ਪਾਏ ਦਾ। ਠੀਕ ਆ ਵੀਰੇ, 15 ਦਊਗੀ, ਮੈਂ ਕਹਿੰਦਾ 15 ਦਊਗੀ ਕੁਲਦੀਪ।
ਨਾਲੇ ਹੁਣੇ ਕਹੀ ਜਾਂਦਾ 15 ਦੇਊਗੀ। ਅੱਛਾ,
ਐਡੀ ਮੈਂ ਯਾਰ ਦੁੱਧ 15 ਦਿਨਾਂ ਲੇਵਾ ਹੀ ਬਹੁਤ ਵੱਡਾ ਲਾਉਣਾ, ਗਾਂ ਤੋਂ ਵੀ ਵੱਡਾ ਲੇਵਾ ਹੋਊਗਾ, ਅਮਰੀਕਨ ਗਾਂ ਤੋਂ ਵੀ ਲੇਵਾ ਵੱਡਾ ਬਣਾਉਣਾ ਨੇ।
ਓਕੇ।
ਹਾਂ,
ਖੁੱਲੂਗੀ, ਢਿੱਲਾ ਢੁੱਲਾ ਬਹੁਤ ਆ ਇਹ।
ਢਿੱਲਾਂ ਬਹੁਤ ਆ ਕੁਲਦੀਪ, ਹਜੇ ਬਹੁਤ ਢਿੱਲਾਂ ਹਜੇ ਤਾਂ।
ਜਾਮਨ ਵਰਗੀ ਕਾਲੀ ਆ।
ਹਾਂ, ਜਾਮਣਾ ਵਰਗੀ ਕਾਲੀ ਆ ਜੇ। ਲੈ ਹੁਣ ਆ ਜਾ ਪਿੱਛੇ ਦਾ ਸਾਰੇ ਲੇਵਾ ਲੋਵਾ ਦਿਖਾ ਦੇ ਭੈਣ ਭਰਾਵਾਂ ਨੂੰ ਆਪਣਾ।
ਨਹੀਂ ਠੀਕ ਆ ਜੱਟਾ, ਓਕੇ ਆ।
ਹੈ ਸਹੀ। ਹਾਂ, ਹਜੇ ਦਿਨ ਲੈਂਦੀ ਆ ਕੁਲਦੀਪ ਹਜੇ ਵੀ।
ਲੈਂਦੀ ਆ ਵੀ ਲੈਂਦੀ ਆ।
ਹੈ ਇਹਦਾ ਗੱਭਣ ਆਪਣੀ ਘਰ ਦੀ ਝੋਟੀ ਆ।
ਆ ਇਹ ਕੀ?
ਇਹ ਰੀਤੇ ਸ਼ੁਸ਼ਕ ਵਾਲੇ ਦੇ ਘਰੋਂ ਆਈ ਆ।
ਅੱਛਾ, ਤਾਂ ਹੀ ਲੜਦੀ ਆ ਫਿਰ ਮਿੱਟੀ 'ਚ,
ਹਾਂਜੀ, ਤਾਂ ਹੀ ਲੈਣੀ ਰੀਤੇ ਵਾਂਗੂ।
ਰੀਤੇ ਵਾਂਗੂ ਲੜਦੀ ਆ ਕਹਿੰਦਾ ਅੱਜ।
ਰੀਤਾ ਵੀ ਬੰਦਾ ਬਹੁਤ ਵਧੀਆ, ਬਹੁਤ ਨਾਈਸ ਬੰਦਾ ਯਾਰ, ਵਿਚਾਰਾ ਕਬੱਡੀ ਦਾ ਪਲੇਅਰ ਵੀ ਬਹੁਤ ਤਗੜਾ ਯਾਰ।
ਅੱਛਾ,
ਅੱਜ ਪੂਰਾ ਸਿਰਾ ਰੇਡਰ ਅਮਰੀਕਾ ਬੈਠਾ ਜਾਂ ਸ਼ਿਮਲਾ ਦਾ।
ਸਿਰਾ ਰੇਡਰ ਆ। ਅੱਛਾ, ਤੇਰੇ ਨਾਲ ਤਾਂ ਹੁੰਦੀ ਰਹਿੰਦੀ ਗੱਲ।
ਹਾਂ ਹਾਂ, ਪਰਿਵਾਰ। ਹਾਂ ਹਾਂ, ਹੋਈ ਇੱਕ ਦੋ ਵਾਰੀ ਹੋਈ ਇਹਦੀ ਸੀ ਗੱਲ, ਤੇ ਵਧੀਆ ਨਾਈਸ ਆ ਬੰਦਾ।
ਤੇ ਟਿੱਪੀ ਟੁੱਪੀ ਓਕੇ ਆ ਨਾ?
ਇਹ ਟਿੱਪੀ ਆ 100 ਦੀ 100 ਆ ਉਸਤਾਦ।
ਇਹਦਾ ਰੇਟ ਕੀ ਕਰੇਗਾ?
ਇਹਦਾ ਲੱਖ ਨਾ ਕਰ ਲਈਏ ਕੁਲਦੀਪ ਅੱਜ ਯਾਰ।
ਤੂੰ ਵੇਖ ਮੇਰੇ ਲੋ ਡੂੜ ਕਰ ਲਾ।
ਨਹੀਂ, 90,000 ਰੁਪਏ ਦੀ ਦੇ ਦਾਂਗੇ।
90 ਦੀ?
ਹਾਂ, 2000 ਛੋੜ, 88,000 ਦੀ।
ਠੀਕ ਆ। 88,000।
ਕਸਾਈਆਂ ਨਾ ਕਰਨ ਵੀਰ ਭਰਾ ਨੂੰ ਹੁਣ ਕਹਿਤਾ ਆਪਾਂ ਇਹ ਤੋਂ ਬਾਅਦ।
ਮੱਝ ਦੁੱਧ ਵਾਲੀ ਆ।
ਆ ਦੁੱਧ ਵਾਲੀ ਆ।
ਤੇ ਇਹਦੀ ਪੂਛ ਕਾਹਤੋਂ ਫੜ ਲਈ ਫੇਰ?
ਇਹਦੇ ਦਿਨ ਮੈਂ ਲੇਵਾ ਲੂਵਾ ਦਿਖਾਉਣਾ, ਵੇਖ ਲੈ ਐਡਾ ਸ਼ਾਨਦਾਰ ਕੁਲਦੀਪ ਸਿੰਘ ਲੇਵਾ ਕਿੱਥੇ ਮਿਲਦਾ ਯਾਰ। ਹੈ ਵੇਖ ਤੂੰ।
ਨਹੀਂ, ਜਿਉਂਦੀ ਰਵੇ।
ਹੈ ਆ ਵੀ ਬਹੁਤ ਠੰਡੀ ਸੀਲ ਆ ਲੈ ਲਾ ਯਾਰ, ਲੈ ਲੈ ਵੇਖ ਲੈ ਕਿੱਡੀ ਸ਼ਾਨਦਾਰ ਇਹ ਵੀ।
ਹਾਂ, ਮਈਆਂ ਤੇਰੀਆਂ ਚੰਗੀਆਂ ਹੁੰਦੀਆਂ। ਓਕੇ।
ਹਾਂ, ਦੁੱਧ ਦੀ ਇੰਨਾ ਦੁੱਧ ਆਰਾਮ ਨਾਲ
ਓਏ ਉਹਦੇ ਮਾਰ ਇੱਕ ਕੰਨ ਤੇ।
ਇਹ ਤਾਂ ਦੇ ਦੂਗੀ ਦੁੱਧ ਇੰਨਾ।
ਕਿਹੜੀ ਆਹ ਜਿਹੜੀ ਲਿਟੀ ਜਾਂਦੀ ਆ?
ਨਹੀਂ ਨਹੀਂ, ਇਹਨੇ ਤਾਂ ਕੱਲ ਦੇਣਾ ਇਹ ਤਾਂ ਪਾਇਆ ਤੂੰ।
ਹਾਂ,
ਇਹਦੀ ਵੀ ਸ਼ਾਦੀ ਹੋਊਗੀ ਨਵੀਂ ਵਰਗੀ, ਜਾਊਗੀ ਕਿਸੇ ਦੇ ਘਰੇ।
88,000 ਦੀ।
88,000 ਦੀ ਦੇ ਦਾਂਗੇ ਕੁਲਦੀਪ ਇਹ ਵੀ ਆਪਾਂ ਬਾਈ।
ਓਕੇ, ਤੇ ਇਹਦਾ ਕੀ ਹਿਸਾਬ ਆ ਹੁਣ ਗੰਢੀ ਦਾ?
ਇਹ ਵੀ ਤੋੜ ਕੇ ਦਿਖਾਈਏ ਕਰਮ ਵਾਲੀ ਤੈਨੂੰ, ਇਹ ਅੱਜ ਹੀ ਆਈ ਹਜੇ।
ਵੇਖੀ ਕਿਤੇ
ਦੇ ਇਹ ਚੋ ਮੰਨ ਕੇ ਚੋ ਕੇ ਲਿਆਂਦੀ ਆਪਾਂ ਅਗਲੇ ਦੇ ਘਰੋਂ ਫੜ ਕੇ।
ਵਿਰਲਾਂ ਵਰਲਾਂ ਚੰਗੀਆਂ ਕੱਟੀ ਨੂੰ।
ਬਹੁਤ ਸੋਹਣੀ ਕੱਟੀ ਯਾਰ ਕੁਲਦੀਪ ਯਾਰ, ਇਹਦੇ ਨਾਲ ਹੀ ਕੱਟੀ ਕਿੱਥੇ ਮਿਲਦੀ ਹੈ ਯਾਰ। ਹੈ ਵੇ ਤਾਂ ਕਿੱਡੀ ਸ਼ਾਨਦਾਰ ਕੱਟੀ ਆ, ਤਾਜੀ ਸੂਈ ਆ।
ਵਾਕਿਆ ਸਹੀ ਗੱਲ ਆ।
ਠੀਕ ਆ, ਆ ਜਾ ਓਏ ਬਸ।
ਮਗਰ ਵੀ ਕੱਟੀ?
ਮਗਰ ਵੀ ਕੱਟੀ, ਪਿਓਰ ਜਮਾ ਕੱਟੀ ਆ।
ਵਾਕਈ।
ਹਾਂ।
ਧਾਰਾਂ ਦੱਸਦੀਆਂ 6-7 ਕਿਲੋ।
ਬਸ 6 ਕਿਲੋ ਦੱਸ ਬਾਈ ਅਗਲੇ ਨੂੰ ਹਨਾ।
ਹਾਂ, ਬੋਲਾ।
ਬੋਲਾ ਹੀ ਦੱਸ ਅੱਜ ਤਾਂ ਇਹ ਓਪਰਾ ਵੀ ਆ ਵੀਰੇ ਹਜੇ ਹਨਾ। ਆਈ ਦੇ ਵੀ ਕਿੱਲੇ ਦੇ ਜਮਾ ਪਰਵਾਹ ਜ਼ਿਮੀਂਦਾਰ ਬੰਦਿਆਂ ਤੋਂ ਲਈ ਆਪਾਂ, ਇਹ ਸਾਦਗੀ ਰਗੀ ਝੋਈ ਲਈ ਆਪਾਂ।
ਓਕੇ, ਇਹਦੀ ਆਹ ਕੱਟੀ ਆ ਮਗਰ।
ਹਾਂ, ਇਹ ਕੱਟੀ ਆ ਬਾਈ ਹਜੇ। ਹਾਂ, ਇਹ ਵੀ ਠੰਡੀ ਸੀਲ ਬਹੁਤ ਆਉਂਦਾ, ਨਹੀਂ ਇੱਦਾਂ ਦੀ ਹੈ ਨਹੀਂ ਹੈ।
ਇਹਦਾ ਰੇਟ ਕਿੱਡਾ ਕਾ? ਠੀਕ ਆ।
ਇਹਦਾ ਕੁਲਦੀਪ ਸਿੰਘ 1.15 ਕਰਦੇ ਮੁੱਲ ਇਹਦਾ ਆਪਾਂ ਨੇ, 1.10 ਦੀ ਦੇਣੀ ਹੈ ਇਹ ਬਸ।
1 ਲੱਖ 1.10 ਦੀ।
ਹਾਂ, ਕਸਾਈਆਂ ਨਾ ਕਰਨ ਭੈਣ ਭਰਾ ਨੂੰ ਮੈਂ ਇਹ ਕਹਿਣਾ ਹਨਾ।
ਠੀਕ ਆ ਜੀ।
ਤੇ ਇਹਦੇ ਨਾਲ ਦੀ ਕੱਟੀ ਮੰਨ ਕੇ ਸਵਾ ਸਵਾ ਦੀਆਂ ਵੀ ਦੇਣਗੇ ਲੋਕ।
1.10 ਦੀ।
ਹਾਂ, ਆਪਾਂ 1.10 ਦੀ ਦੇਣੀ ਬਸ।
ਆ ਇਹਦਾ ਪਿਆਰ ਮੁਹੱਬਤ ਕਰਦੀ।
ਪਿਆਰ ਮੁਹੱਬਤ ਕਰਤਾ ਜਮਾ ਜਾਇਜ਼ ਹੀ ਕਹਿਤਾ।
ਅੱਛਾ, ਮਹਿੰਗੀ ਲਈ ਆ।
ਹਾਂ ਜਮਾ, ਹਾਂ ਮਹਿੰਗੀ ਕੱਟੀ ਲਈ ਆ ਤਾਂ ਜਮਾ ਓਕੇ ਆ ਕੱਟੀ, ਇਹਦਾ ਚੋਈ ਕਰਕੇ ਆ ਹੁਣ ਦੱਸਿਆ ਭਰਾ ਹਨਾ, ਦੂਰੋਂ ਆਈ ਕਰਕੇ ਆ ਤਾਂ ਹੁਣ।
ਹਾਂ, ਤੇ ਆਹ ਕਹਿਤੀ 88,000 ਦੀ।
ਇਹ 88,000 ਦੀ ਕਹਿ ਆਪਾਂ, ਦੁੱਧ ਦੇ ਦੂਗੀ ਆਰਾਮ ਨਾਲ, ਆਰਾਮ ਨਾਲ ਕੱਢੂਗੀ ਦੁੱਧ ਕਿੰਨਾ ਕਹੂੰਗਾ।
ਓਕੇ,
ਲੈ ਵੇਖ ਤੂੰ ਝੋਲੀ ਝੋਲੀ ਵੇਖ ਤੂੰ ਯਾਰ ਹੈ।
ਵਾਕਈ।
ਹਾਂ, ਪੋਲਾ ਪੋਲਾ 100 ਦਾ 100 ਟਿੱਪਣ ਤਾਂ
ਟਿੱਪਣ ਪੋਲਾ। ਤੇ ਆ ਕਹਿਤੀ 1.20 ਦੀ।
ਇਹ 1.20 ਦੀ ਦਵਾਂਗੇ, 1.25 ਮੁੱਲ ਕਰਕੇ ਦਾ। ਵੇਖ ਲੈ ਕਿਆ ਬਾਤ ਆ ਕੁਲਦੀਪ ਯਾਰ ਹੈ।
ਓਕੇ। ਹਾਂ, ਕਰਮਾਂ ਵਾਲੀ ਜਿਉਂਦੀ ਰਵੇ।
ਹਾਂ, ਲੇਵਾ ਵੇ ਤੂੰ ਕਿੱਡਾ ਸਿਰਾ ਲੱਗਿਆ ਪਿੱਛੇ ਕਰਮ ਵਾਲੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਧੰਨਵਾਦ ਬਾਈ।
ਜਿਉਂਦੇ ਵਸਦੇ ਰਹੋ।